ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਖੰਡੇ ਬਾਟੇ ਦੀ ਪਹੁਲ ਕਿਸ ਨੂੰ ਲੈਣੀ ਚਾਹੀਦੀ ਹੈ, ਵੀ ਕੌਣ ਇਹਦਾ ਅਧਿਕਾਰੀ ਹੈ?
ਖੰਡੇ ਬਾਟੇ ਦੀ ਪਾਹੁਲ ਜਿਹੜਾ ਆਪਦੇ ਮਨ ਤੇ ਫਤਿਹ ਪਾ ਚੁੱਕਿਆ, ਫਤਿਹ ਭਈ ਮਨ ਜੀਤ। ਅਸਲ ਦੇ ਵਿੱਚ ਜਿਹਨੇ ਮਰਨਾ ਕਬੂਲ ਕਰ ਲਿਆ ਧਰਮ ਦੇ ਰਸਤੇ ਤੇ, ਜੋ ਗੁਰਬਾਣੀ ਹੈ, ਆਦਿ ਗ੍ਰੰਥ ਹੈ, ਦਸਮ ਗ੍ਰੰਥ ਸਾਹਿਬ ਨੇ, ਇਹਦੀ ਕਮਿਟਮੈਂਟ ਨੂੰ ਮੰਨਣਾ ਹੀ ਖੰਡੇ ਬਾਟੇ ਦੀ ਪੌਲ ਲੈਣਾ ਹੈ, ਪਹਿਲੀ ਗੱਲ ਤਾਂ। ਜੋ ਵੀ ਜਗਿਆਸੂ ਮੁਕਤੀ ਤੱਕ ਦੀ ਅਵਸਥਾ ਨੂੰ ਪਹੁੰਚ ਗਿਆ, ਉਹ ਸੰਸਾਰੀ ਜੋ ਪਦਾਰਥ ਨੇ ਉਹਨਾਂ ਤੋਂ ਉੱਪਰ ਉੱਠ ਗਿਆ। ਉਹਦੇ ਵਾਸਤੇ ਖੰਡੇ ਬਾਟੇ ਦੀ ਪੌਲ ਕੀ ਹੈ? ਕਿਉਂਕਿ ਉਹ ਦੇਵਲੋਕ ਦੇ ਵਿੱਚ ਪ੍ਰਵੇਸ਼ ਹੋ ਚੁੱਕਿਆ। ਕਿਉਂਕਿ ਤ੍ਰੇਤੇ ਵਾਲੀ ਅਵਸਥਾ ਦੇਵਲੋਕ ਦੀ ਹੁੰਦੀ ਹੈ। ਤ੍ਰੇਤੇ ਵਾਲੀ ਅਵਸਥਾ ਜਦੋਂ ਆਪਾਂ ਕਹਿ ਦਿੰਦੇ ਆ ਵੀ ਧਰਮ, ਜਬ ਹਮ ਧਰਮ ਕਰਮ ਕੋ ਆਏ, ਦੇਵ ਲੋਕ ਤਬ ਪਿਤਾ ਸਿਧਾਏ। ਮਹਾਰਾਜ ਕਿਤੇ ਗਏ ਨਹੀਂ ਸੀਗੇ, ਸਰੀਰ ਕਰਕੇ ਉੱਥੇ ਹੀ ਸੀਗੇ। ਜਦੋਂ ਦਸਵੇਂ ਪਾਤਸ਼ਾਹ ਧਰਮ ਕਰਮ ਨੂੰ ਆ ਗਏ, ਉਦੋਂ ਜਿਹੜਾ ਜਗਿਆਸੂ ਹੁੰਦਾ ਨਾ, ਉਹਦੀ ਅਵਸਥਾ ਹੁੰਦੀ ਹੈ ਜਦੋਂ ਸਰੀਰ ਹੁੰਦਾ, ਉਹ ਜੀਵਤ ਮਰੇ ਸੋ ਮਰ ਰਹੇ, ਜਿਹੜੇ ਜੀਵਤ ਨੇ ਨਾ, ਜੀਵਤ ਮੁਕਤ ਸੋ ਦਰਗਾਹ ਪ੍ਰਵਾਨ ਕਿਹਾ ਹੋਇਆ। ਉਹ ਜਦੋਂ ਸਰੀਰ ਹੁੰਦਾ ਹੈ ਤਾਂ ਅਸੀਂ ਦੇਵਲੋਕ 'ਚ ਹੀ ਹੁੰਨੇ ਆ ਉਦੋਂ। ਜੋ ਉਦੋਂ ਬਾਅਦ ਸੱਚਖੰਡ ਦੀ ਐਂਟਰੀ ਆ, ਜਦੋਂ ਸਰੀਰ ਤੋਂ ਭਾਂਡਾ ਫੁੱਟ ਜਾਂਦਾ, ਠੀਕਰ ਫੋਰ ਦਿੱਲੀ ਸਿਰ। ਉਹ ਦਿੱਲੀ ਸਿਰ ਜਦੋਂ ਠੀਕਰ ਫੁੱਟ ਗਿਆ, ਫਿਰ ਮਹਾਰਾਜ ਸੱਚਖੰਡ ਨੂੰ ਉਹਨਾਂ ਨੇ ਐਂਟਰੀ ਹੋਈ ਆ। ਜਿੰਨਾ ਚਿਰ ਸਰੀਰ 'ਚ ਹੀ ਸੀ, ਉਹ ਦੇਵਲੋਕ 'ਚ ਸੀਗੇ। ਦਸਵੇਂ ਪਾਤਸ਼ਾਹ ਨੂੰ ਜ਼ਿੰਮੇਵਾਰੀ ਸਮਾ ਗਏ ਸੀਗੇ, ਉਹ ਜਿਉਂਦੇ ਜੀ ਸਮਾ ਗਏ ਸੀਗੇ ਵੀ ਤੁਸੀਂ ਧਰਮ ਕਰਮ ਦਾ ਕਰਮ ਇਹ ਤੁਸੀਂ ਨੇ ਕਰਨਾ ਹੈ। ਤੇ ਉਹ ਜਿਹੜੇ ਸਵਾਲ ਉੱਠਿਆ ਸੀ ਨਾ ਇੱਕ, ਉਹ ਦੇਵਲੋਕ ਵਾਲਾ, ਵੀ ਮਹਾਰਾਜ ਨੇ ਇਹ ਕਿਉਂ ਕਿਹਾ ਵੀ ਕਿ ਤਿੰਨ ਲੋਕ ਮਾਇਆ 'ਚ ਨੇ, ਦੇਵਲੋਕ ਹੈ ਜਿਹੜਾ, ਮ੍ਰਿਤ ਲੋਕ ਹੈ, ਮਾਤ ਲੋਕ ਹੈ। ਉਹ ਜਿਹੜਾ ਸੰਸਾਰ ਆ, ਮਨਮੁਖਾਂ ਦਾ ਮਰਨਾ, ਇਹ ਮਰਨ ਤੋਂ ਬਾਅਦ ਦੇਵਲੋਕ 'ਚ ਜਾਂਦੇ ਆ। ਜਿਹੜਾ ਗੁਰਮੁਖ ਹੈ, ਜਿਉਂਦੇ ਜੀ ਦੇਵਲੋਕ 'ਚ ਬੈਠਾ, ਜੀਵਤ ਮੁਕਤ ਹੈ ਨਾ। ਜੀਵਤ ਮੁਕਤ ਸੋ ਆਖੀਏ ਮਰ ਜੀਵੇ ਮਰਿਆ।
ਜਿਹੜਾ ਸ਼ਬਦੀ ਮਰੇ ਮਰੇ ਫੁਨ ਜੀਵੇ ਤਾਂ ਫਿਰ ਮਰਨ ਨਾ ਹੋਏ। ਅਬ ਕੈਸੇ ਮਰੂੰ ਮਰਨ ਮਨ ਮਾਨਿਆ, ਕਹਿੰਦਾ ਮਰ ਮਰ ਗਏ ਜਿਨ ਰਾਮ ਨ ਜਾਣਿਆ। ਮਰਦੇ ਉਹ ਮਰਨਾ ਸਰੀਰ ਕਿਉਂ, ਜੰਮਣ ਮਰਨਾ ਬਹੁਤ ਪ੍ਰਕਾਰ ਹੈ, ਜੰਮਣ ਮਰਨਾ ਕਿਹੜਾ ਕੋਈ ਇੱਕ ਪ੍ਰਕਾਰ ਦਾ। ਬਾਕੀ ਖੰਡੇ ਬਾਟੇ ਦੀ ਪੌਲ ਆ ਜਿਹੜੀ, ਇਹ ਯਾਨੀ ਇੱਕ ਤੁਸੀਂ ਵਿਚਾਰਧਾਰਾ ਨੂੰ ਮੰਨਣਾ ਆਦਿ ਗ੍ਰੰਥ ਸਾਹਿਬ ਦੀ ਨੂੰ, ਪੂਰੇ ਦਸਮ ਗ੍ਰੰਥ ਸਾਹਿਬ ਦੀ ਨੂੰ। ਇਹ ਗੱਲ ਨਹੀਂ ਹੈਗੀ ਕਿ ਤੁਹਾਨੂੰ ਸ਼ੰਕਾ ਹੋਵੇ ਕਿਸੇ ਗੱਲ ਤੇ। ਨਾਲ ਸਰਬਲੋਹ ਗ੍ਰੰਥ ਸਾਹਿਬ ਵੀ ਚੱਲਦਾ, ਅਸਫੁਟ ਗ੍ਰੰਥ ਚੱਲਦਾ। ਚਾਰੇ ਗ੍ਰੰਥਾਂ ਨੂੰ ਹੀ ਜੇ ਕਿਸੇ ਨੂੰ ਕੋਈ ਸ਼ੰਕਾ ਹੈ ਚਾਰੇ ਗ੍ਰੰਥਾਂ ਦੇ ਵਿੱਚੋਂ, ਅਸੀਂ ਤਾਂ ਇਕੱਲੇ ਕ੍ਰਿਸ਼ਨ ਅਵਤਾਰ ਦੀ ਗੱਲ ਨਹੀਂ ਕਰ ਰਹੇ, ਅਸੀਂ ਤਾਂ ਕਹਿੰਦੇ ਹਾਂ ਭਾਈ ਸਾਡੇ ਕੋਲੇ ਸਮਾਂ 24 ਅਵਤਾਰਾਂ ਨੂੰ ਲੈ ਕੇ ਆਓ ਤੁਸੀਂ ਸਵਾਲ, ਕ੍ਰਿਸ਼ਨ ਅਵਤਾਰ ਦੇ ਸਵਾਲ ਵੀ ਹੱਲ ਕਰਕੇ ਦੇਵਾਂਗੇ ਅਸੀਂ। ਜੇ ਕੋਈ ਤੁਹਾਨੂੰ ਸ਼ੰਕਾ ਪੈਂਦਾ ਹੈ ਕਿਸੇ ਸਿੱਖਿਆਰਥੀ ਨੂੰ, 24 ਅਵਤਾਰਾਂ ਦੇ ਵਿੱਚੋਂ ਜਿੱਥੋਂ ਵੀ ਕੋਈ ਸਵਾਲ ਉੱਠਦਾ ਹੈ, ਤੁਸੀਂ ਸਾਨੂੰ ਸਵਾਲ ਕਰ ਸਕਦੇ ਹੋ, ਪੁੱਛ ਸਕਦੇ ਹੋ। ਸਾਨੂੰ ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਵੀਡੀਓ ਬਣਾ ਕੇ ਤੁਹਾਨੂੰ ਜਵਾਬ ਦਈਏ। ਤੁਹਾਨੂੰ ਗੁਪਤ ਤਰੀਕੇ ਨਾਲ ਚਾਹੇ ਫੋਨ ਤੇ ਪੁੱਛ ਲਓ ਤੁਸੀਂ, ਸਾਡਾ ਫੋਨ ਨੰਬਰ ਦਿੱਤਾ ਹੋਇਆ ਸਾਰਿਆਂ ਨੂੰ। ਸਰਬਲੋਹ ਦੇ ਵਿੱਚੋਂ ਵੀ ਜੇ ਕੋਈ ਤੁਹਾਨੂੰ ਕੋਈ ਸ਼ੰਕਾ ਪੈਂਦੀ ਹੈ, ਉਹ ਵੀ ਤੁਸੀਂ ਸਾਡੇ ਨਾਲ ਚਰਚਾ ਕਰ ਸਕਦੇ ਹੋ। ਗਾਹਾਂ ਜੋ ਸਪੋਰਟ ਗ੍ਰੰਥ ਉਹਦੇ ਬਾਰੇ ਵੀ ਕਰ ਸਕਦੇ ਹੋ। ਗੱਲ ਤਾਂ ਇਹ ਹੈ ਵੀ ਤੁਹਾਨੂੰ ਭਾਈ ਗੁਰਦਾਸ ਦੇ ਜਿਹੜੇ ਚੇਲੇ ਨੇ ਉਹਨਾਂ ਦਾ ਵੀ ਸਾਨੂੰ ਪਤਾ, ਉਹ ਆਪਦੀ ਸਾਈਡ ਲੈਣਾ, ਅਸੀਂ ਆਪਦੀ ਸਾਈਡ ਲੈਣੇ ਆ। ਉਹ ਜਿਹੜੇ ਦੂਸਰੇ ਆ ਸ੍ਰੀ ਚੰਦੀਆਂ ਨਾਲ ਮਿਲੇ ਹੋਏ ਆ, ਉਹਨਾਂ ਦਾ ਵੀ ਸਾਨੂੰ ਪਤਾ ਵੀ ਸ੍ਰੀ ਚੰਦੀਆਂ ਨਾਲ ਜੋ ਨਾਤਾ ਹੈ ਉਹ ਚਲੋ ਰੱਖਣਾ ਚਾਹੁੰਦੇ ਆ, ਉਹ ਉਹਨਾਂ ਦੀ ਇੱਛਾ ਹੈ। ਪਰ ਅਸੀਂ ਇਹ ਗੱਲ ਕਹਿੰਦੇ ਵੀ ਜੋ ਬਾਬਾ ਧਰਮ ਸਿੰਘ ਜੀ ਕਹਿ ਕੇ ਗਏ ਸੀਗੇ ਵੀ ਇਹਨੂੰ ਉਹੀ ਕਮਾਊਗਾ ਜੋ ਇਹ 'ਤੇ ਚੱਲੂਗਾ। ਕੋਈ sachkhoj academy ਕੋਈ ਕਿਸੇ ਦੀ ਕੋਈ ਇਹ ਨਿੱਜੀ ਕੋਈ ਜੰਗੀਰ ਨਹੀਂ ਹੈਗੀ, ਇਹ ਤਾਂ ਗਿਆਨ ਹੈ, ਦੋਵਾਂ ਗ੍ਰੰਥਾਂ ਦਾ ਗਿਆਨ ਹੈ। ਆ ਦਸਮ ਦਾ ਜਿਹਨੂੰ ਸਮਝ ਆ ਗਿਆ ਉਹ ਇਹ 'ਤੇ ਚੱਲ ਪਊਗਾ, ਉਹ ਝੰਡਾ ਬਰਦਾਰ ਹੈ। ਗੱਲ ਤੁਸੀਂ ਖੰਡੇ ਬਾਟੇ ਦੀ ਪੌਲ ਦੀ ਕੀਤੀ ਸੀ, ਉਹੀ ਝੰਡਾ ਬਰਦਾਰ ਹੈ, ਕਿਉਂਕਿ ਉਹਦੇ ਕੋਲੇ ਧੁਜਾ ਗਈ, ਵਿਚਾਰਧਾਰਾ ਦੋਹਾਂ ਗ੍ਰੰਥਾਂ ਦੀ, ਉਹ ਤੁਹਾਨੂੰ ਨਾਲ ਲੈ ਕੇ ਚੱਲਣੇ ਪੈਣਗੇ ਹੀ। ਗੱਲ ਤਾਂ ਇਹ ਆ।
ਠੀਕ।
ਅੱਗੇ
ਫਤਿਹ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।